ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਮੇਰੇ ਨਾਲ ਤੀਰਥ ਸਿੰਘ ਪਨੈਕਲ ਹਾਜ਼ਰ ਨੇ, ਮੰਨੇ ਪਰਮੰਨੇ student visa advisor, refuse cases ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ ਔਰ ਵਿਜ਼ਟਰ ਵੀਜ਼ਾ ਵੀ ਬਹੁਤ ਵੱਡੇ ਸਕਸੈਸ ਰੇਟ ਨਾਲ ਦਵਾ ਰਹੇ ਨੇ ਔਰ ਜਿਹੜੇ ਸਪਾਊਸ ਨੇ, ਉਹਨਾਂ ਦੇ ਸਪਾਊਸ ਨੂੰ ਵੀ ਵਿਜ਼ਟਰ ਵੀਜ਼ਾ ਲਵਾ ਕੇ ਦੇ ਰਹੇ ਨੇ। ਹੁਣ ਅੱਜ ਬੜਾ ਮਹੱਤਵਪੂਰਨ ਟੌਪਿਕ ਹੈ, ਤੀਰਥ ਜੀ ਦੇ ਨਾਲ ਉਸ ਮਹੱਤਵਪੂਰਨ ਟੌਪਿਕ ਤੇ ਗੱਲ ਕਰਾਂਗੇ। ਆਖਰ Canada ਦੇ ਹਵਾਈ ਅੱਡੇ ਤੇ ਇੰਨੀ ਜ਼ਿਆਦਾ ਸਖਤੀ ਕਿਉਂ? ਕਿਉਂ ਸਾਡੇ ਵਿਦਿਆਰਥੀਆਂ ਤੇ, ਭਾਵੇਂ ਵਿਜ਼ਟਰ ਵੀਜ਼ਾ ਵਾਲਿਆਂ ਤੇ ਵਾਪਸੀ ਦਾ ਖਤਰਾ ਮੰਡਰਾ ਰਿਹਾ ਹੈ? ਇਸ ਸਾਰੇ ਟੌਪਿਕ ਨੂੰ ਐਡਰੈਸ ਕਰਾਂਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਤੀਰਥ ਜੀ, ਮੈਂ ਚਾਹੂੰਗਾ ਕਿ ਇਸ ਪੂਰੇ ਟੌਪਿਕ ਨੂੰ ਤੁਸੀਂ ਪੂਰੀ ਬਰੀਕੀ ਨਾਲ ਐਡਰੈਸ ਕਰੋ।
ਏਅਰਪੋਰਟ ਤੇ ਸਰ ਜਿਹੜੀ ਆ ਸਖਤੀ ਦਾ ਜਿਹੜਾ ਸਵਾਲ ਹੈਗਾ ਨਾ, ਇਹ ਬਿਲਕੁਲ ਸੱਚਾਈ ਆ। ਇਸ ਵੇਲੇ ਨਾ ਉਹ ਸਵਾਲ ਸ਼ੁਰੂ ਹੋ ਗਿਆ ਸਰ, ਕਿਉਂਕਿ ਨਾ ਬਹੁਤ ਸਾਰੀਆਂ ਵੀਡੀਓਜ਼ ਤੇ ਇਸ ਵੇਲੇ ਬੜਾ ਫਟਾਫਟ ਵਾਇਰਲ ਹੁੰਦੀਆਂ, ਕਿਉਂਕਿ ਨਾ ਇਹ ਵੀ ਇੱਕ ਨੈਗੇਟਿਵਿਟੀ ਵਾਲੀ ਵੀਡੀਓ ਹੈਗੀ ਆ ਕਿ ਏਅਰਪੋਰਟ ਤੋਂ ਬੰਦਾ ਵਾਪਸ ਆ ਗਿਆ, ਸਾਰੇ ਪੈਸੇ ਉਹਦੇ ਖਰਾਬ ਹੋ ਗਏ। ਸੋ ਇਹ ਵੀ ਬੜੀ ਤਕੜੀ ਨਾ ਇੱਕ ਨੈਗੇਟਿਵਿਟੀ ਵਾਲਾ ਜਿਹੜਾ ਕੀ ਆ ਸਵਾਲ ਹੈਗਾ ਵਾ। ਸੋ ਬੜਾ ਇਸ ਵੇਲੇ ਨਾ ਜਦੋਂ ਸਾਡੇ ਕੋਲ ਕਲਾਇੰਟ ਵੀ ਸਾਹਮਣੇ ਆ ਕੇ ਬਹਿੰਦਾ ਨਾ, ਉਹਦਾ ਸਵਾਲ ਇਹ ਹੁੰਦਾ ਵਾ ਕਿ ਮੈਂ ਜੀ ਤੁਸੀਂ ਮੈਨੂੰ ਕਦੋਂ ਮੇਰੇ ਕੋਲ ਮੇਰੇ ਕੋਲ ਉੱਥੇ ਪਹੁੰਚਾਉਣ ਦੀ ਵੀ ਗਰੰਟੀ ਦਿੰਦੇ ਹੈਗੇ ਆ, ਉੱਥੇ ਵੀ ਪਹੁੰਚਾ ਦਿਓਗੇ ਕਿ ਏਅਰਪੋਰਟ ਤੇ ਵੀ ਤਾਂ ਕੋਈ ਪ੍ਰੋਬਲਮ ਤਾਂ ਨਹੀਂ ਹੋਊਗੀ? ਤਾਂ ਮੈਂ ਅੱਜ ਇਸ ਚੀਜ਼ ਦਾ ਤੁਹਾਨੂੰ ਜਵਾਬ ਦੇਣਾ ਚਾਹੂੰਗਾ ਸਾਰੇ ਕਲਾਇੰਟਸ ਨੂੰ, ਜਿੰਨੇ ਵੀ ਜਿਹੜੇ ਕੀ ਆ ਸੁਣ ਰਹੇ ਹੈਗੇ ਆ, ਤੇ ਸਪੈਸ਼ਲੀ ਏਅਰਪੋਰਟ ਤੇ ਪ੍ਰੋਬਲਮ ਉਹਨਾਂ ਨੂੰ ਆ ਰਹੀ ਆ ਜਿਨ੍ਹਾਂ ਨੇ ਮਸ਼ਹੂਰੀਆਂ ਦੇਖ ਕੇ ਕਿਹਾ ਹੋਇਆ ਜੀ ਆਹ ਪਿਆ ਜੀ ਪਾਸਪੋਰਟ, ਪਾਸਪੋਰਟ ਦੇ ਜੋ। ਕਈ ਤਾਂ ਲੰਘ ਜਾਂਦੇ ਆ, ਪਰ ਕਹਿੰਦੇ ਨਾ ਗੱਲ ਹੋ ਜਾਂਦੀ ਨਾ ਕਿ ਨਾ ਜਿਹੜਾ ਫਸਦਾ ਉਹਦੇ ਤੇ ਸਟੋਰੀ ਬਣਦੀ ਆ। ਤੇ ਇਸ ਵੇਲੇ ਕਾਫੀ ਜਿਹੜੇ ਕਿ ਏਅਰਪੋਰਟ ਤੋਂ ਵਾਪਸ ਆਏ, ਤੇ ਸਪੈਸ਼ਲੀ ਕਹਾਂ Canada ਤੱਕ ਤਾਂ ਕਈ ਪਹੁੰਚੇ ਹੀ ਨਹੀਂ, ਦਿੱਲੀ ਏਅਰਪੋਰਟ ਜਾਂ ਅੰਮ੍ਰਿਤਸਰ ਏਅਰਪੋਰਟ ਤੋਂ ਜਿਹੜੇ ਕਿ ਉੱਥੇ ਉਹਨਾਂ ਨੂੰ ਮੋੜ ਦਿੱਤਾ ਗਿਆ। ਕਿਉਂ ਮੋੜ ਦਿੱਤਾ ਗਿਆ? ਸੋ ਅੱਜ ਮੈਂ ਪਹਿਲੀਆਂ ਚੀਜ਼ਾਂ ਦੱਸਣੀਆਂ ਚਾਹੂੰਗਾ। ਇਸ ਵੇਲੇ ਇਮੀਗ੍ਰੇਸ਼ਨ ਨੇ ਏਅਰਲਾਈਨ ਵਾਲਿਆਂ ਨੂੰ ਵੀ ਅਥਾਰਟੀ ਦਿੱਤੀ ਆ ਕਿ ਤੁਸੀਂ ਇੱਕ ਜਿਹੜਾ ਕਿ ਪ੍ਰੀ ਐਗਜ਼ਾਮੀਨਰੀ ਉੱਥੇ ਬੰਦੇ ਦੀ ਕਰੋ, ਜੇ ਤੁਹਾਨੂੰ ਡਾਊਟਫੁਲ ਲੱਗਦਾ ਵਾ ਤੁਸੀਂ ਉਹਨੂੰ ਇੱਥੋਂ ਹੀ ਮੋੜ ਦਿਓ, ਉਹਨੂੰ ਬੋਰਡ ਹੀ ਨਾ ਕਰਨ ਦਿਓ। ਸੋ ਇਹ ਜਿਹੜੀਆਂ ਕੀ ਚੀਜ਼ਾਂ ਵੀ ਆ ਸੱਚਾਈ ਹੈਗੀਆਂ, ਤੇ ਐਂਡ ਈਮੇਲ ਆਉਂਦੀ ਆ ਪ੍ਰੋਪਰ ਜਿਹੜੀ ਕੀ ਆ ਏਅਰਲਾਈਨ ਵੱਲੋਂ ਕਿ ਅਸੀਂ ਤੁਹਾਨੂੰ ਇਸ ਬੰਦੇ ਨੂੰ ਵਾਪਸ ਕਿਉਂ ਮੋੜਿਆ, ਤੇ ਅੱਜ ਮੈਂ ਰੀਜ਼ਨ ਦੱਸੂੰਗਾ ਕਿਉਂ ਮੋੜਿਆ ਜਾ ਰਿਹਾ। ਸੋ ਉਹਨਾਂ ਚੀਜ਼ਾਂ ਦਾ ਖਿਆਲ ਰੱਖਣਾ। ਉਹ ਬਾਕੀ ਨਾ ਹਿੰਮਤ ਜੀ ਨਾਲ ਛੱਡ ਜਾਓ, ਡਰੋ ਨਾ। ਇਹ ਕਿਤੇ ਹਜ਼ਾਰਾਂ ਚੋਂ ਮੈਂ ਕਹੂੰਗਾ ਦੋ ਤਿੰਨ ਨੂੰ ਜੇ ਵਾਪਸ ਵੀ ਆ ਜਿਹੜੇ ਆਏ ਆ, ਤਾਂ ਕਿਤੇ ਨਾ ਕਿਤੇ ਨਾ ਗਲਤੀ ਹਮੇਸ਼ਾ ਆਪਣੀ ਹੁੰਦੀ ਆ, ਅਗਲੇ ਦੀ ਗਲਤੀ ਨਹੀਂ ਹੁੰਦੀ ਹੈਗੀ। ਇੱਕ ਚੀਜ਼ ਤੋਂ ਤਾਂ ਬਚੋ ਕਿ ਫੇਕ ਡਾਕੂਮੈਂਟ ਤੋਂ, ਫੇਕ ਸਪਾਂਸਰਾਂ ਤੋਂ, ਸਭ ਤੋਂ ਮੋਟੀ ਗੱਲ ਜਿਹੜੀ ਕਹੂੰਗਾ ਫੇਕ ਸਪਾਂਸਰਾਂ ਤੋਂ ਜਿੰਨਾ ਹੋ ਸਕੇ ਵੱਧ ਤੋਂ ਵੱਧ ਬਚੋ, ਜਿਹੜੇ ਕਿ ਉਹ ਸਭ ਤੋਂ ਜਿਹੜਾ ਕਿ ਜ਼ਿਆਦਾ ਖਿਆਲ ਜਿਹੜਾ ਹੋ ਰਿਹਾ। ਤੇ ਹਾਂ, ਜਿੰਨੇ ਵੀ ਜਿਹੜੇ ਕਿ ਮੈਨੂੰ ਕਾਫੀ ਬੰਦੇ ਮਿਲ ਕੇ ਗਏ ਆ, ਜਾਂ ਤਾਂ ਫੇਕ ਸਪਾਂਸਰਾਂ ਵਾਲੇ ਹੈਗੇ ਆ ਜਾਂ ਹੋਟਲ ਬੁਕਿੰਗ ਵਾਲੇ ਜਿਹੜੇ ਹੈਗੇ ਆ। ਆਪਾਂ ਨੂੰ ਲੱਗਦਾ ਵੀਜ਼ਾ ਲੱਗ ਗਿਆ ਬਸ ਠੀਕ ਆ, ਟੈਨਸ਼ਨ ਹੀ ਨਹੀਂ ਹੈਗੀ, ਆਪਾਂ ਜਿਹੜਾ ਕਿ ਉੱਥੇ ਚੱਲੇ ਹੈਗੇ ਆ। ਸੋ ਸਭ ਤੋਂ ਪਹਿਲਾਂ ਤਾਂ ਇੱਕ ਚੀਜ਼ ਦਾ ਖਿਆਲ ਰੱਖਣਾ ਜਿਹੜਾ ਹੈਗਾ ਆਪਣੇ, ਮੈਂ ਤਾਂ ਕਹੂੰਗਾ ਗੈਟਅਪ ਤੇ ਕੱਪੜਿਆਂ ਦੇ। ਹਾਂ, ਹਰ ਬੰਦਾ ਆਪਣੇ ਵੱਲੋਂ ਟੌਰ ਕੱਢ ਕੇ ਜਾਂਦਾ ਜਦੋਂ ਵੀ ਕਿਤੇ ਟਰੈਵਲ ਕਰਦਾ, ਬਟ ਮੈਂ ਤਾਂ ਕਹੂੰਗਾ ਯੈਸ, You should look, ਮੈਂ ਕਿ you should look ਕਿ ਤੁਸੀਂ ਟਰੈਵਲਰ ਆ, ਤੁਸੀਂ ਜਿਹੜੇ ਕਿ ਘੁੰਮਣ ਚੱਲੇ ਹੈਗੇ ਆ। ਸੋ ਡੈਫੀਨੇਟਲੀ ਤੁਹਾਨੂੰ ਇਸ ਚੀਜ਼ ਦਾ ਜਿਹੜਾ ਖਿਆਲ ਜ਼ਰੂਰ ਰੱਖਣਾ ਚਾਹੀਦਾ ਕਿ ਹਾਂ ਕਿ ਮੈਂ ਅੱਜ ਕੱਪੜੇ ਕੀ ਜਿਹੜੇ ਕਿ ਉੱਥੇ ਪਾ ਕੇ ਚੱਲਣਾ ਹੈਗਾ ਵਾ। ਸੈਕਿੰਡ ਥਿੰਗ ਜਿਹੜੀ ਹੈਗੀ ਆ, ਜਿਹੜਾ ਵੀ ਤੁਹਾਡਾ ਪਰਪਸ ਹੈਗਾ, ਜਿਹੜੇ ਕਰਕੇ ਵੀ ਤੁਸੀਂ ਚੱਲੇ ਆ, ਤੁਹਾਨੂੰ ਹਰ ਚੀਜ਼ ਯਾਦ ਹੋਣੀ ਚਾਹੀਦੀ ਆ। ਜੇ ਹੋਟਲ ਬੁਕਿੰਗ ਤੇ ਵੀਜ਼ਾ ਲੱਗਾ, ਹਾਂ ਹੋਟਲ ਜੇ ਪਹਿਲੋਂ ਹੋਰ ਲੱਗਾ ਹੁਣ ਆਇਆ ਤੇ ਇਹ ਵੀ ਕੋਈ ਟੈਨਸ਼ਨ ਨਹੀਂ ਆ, ਬਟ ਤੁਹਾਡੀਆਂ hotel booking should be confirmed, confirm ਚਾਹੀਦੀਆਂ, ਡਮੀ ਨਹੀਂ ਚਾਹੀਦੀਆਂ ਹੈਗੀਆਂ ਕਿ ਏਜੰਟ ਨੇ ਪੈਸੇ ਦਿੱਤੇ, ਕੋਈ ਨਹੀਂ ਦੋ ਤਿੰਨ ਦਿਨ ਦੀ ਕਰਾ ਦੇ, ਬਾਕੀ ਦਿਨ ਦੇ ਦੀ। ਸਾਰੀਆਂ ਹੀ ਕਨਫਰਮਡ ਚਾਹੀਦੀਆਂ ਹੈਗੀਆਂ ਤੁਹਾਡੀਆਂ ਬੁਕਿੰਗਸ। ਤੁਸੀਂ ਉੱਥੇ ਹਾਂ ਪੁੱਛਿਆ ਜਾ ਰਿਹਾ ਕਿ ਕਿੱਥੇ ਕਿਹੜੇ ਹੋਟਲ ਜਾਣਾ, ਤੁਹਾਨੂੰ ਇਕੱਲਾ ਹੋਟਲ ਦੱਸਣ ਦੇ ਨਾਲ ਸਭ ਕੁਝ ਨਹੀਂ ਹੈਗਾ। ਥੋੜ੍ਹੀ ਜਿਹੀ ਗੂਗਲ ਤੇ ਆਪ ਰਿਸਰਚ ਕਰ ਲਓ, ਜੇ ਰੱਬ ਨੇ ਵੀਜ਼ਾ ਦੇ ਹੀ ਦਿੱਤਾ, ਜੇ ਲੋਟਰੀ ਕੱਢ ਹੀ ਦਿੱਤੀ ਹੈਗੀ ਆ, ਸਰਚ ਕਰਕੇ ਜਾਓ ਕਿ ਤੁਸੀਂ ਏਅਰਪੋਰਟ ਤੋਂ ਉਸ ਹੋਟਲ ਪਹੁੰਚਣਾ ਕਿੱਦਾਂ, ਕੈਬ ਕਰਨੀ ਕਿੰਨਾ ਕਿਰਾਇਆ ਲੱਗਣਾ, ਟ੍ਰੇਨ 'ਚ ਜਾਣੀ ਟ੍ਰੇਨ ਸਟੇਸ਼ਨ ਤੱਕ ਕਿੱਦਾਂ ਪਹੁੰਚਣਾ, ਬੱਸ 'ਚ ਜਾਣੀ ਆ ਬੱਸ ਕਿੱਥੋਂ ਲੈਣੀ ਆ, ਕਿਹੜਾ ਕਿੱਦਾਂ ਲੈਣੀ ਆ, ਵਾਟਸੋਐਵਰ ਜਿੱਦਾਂ ਵੀ ਜਾਣਾ, ਉੱਥੇ ਟਰੈਵਲ ਪਲਾਨ ਕੀ ਆ, ਉੱਥੇ ਕਾਰਡ ਕਿੱਦਾਂ ਚੱਲਦੇ ਹੈਗੇ ਆ, ਟਰੈਵਲ ਕਾਰਡ ਕਿੱਦਾਂ ਬਣਦੇ ਆ, ਤੁਸੀਂ ਇੰਟਰਨਲ Canada 'ਚ ਘੁੰਮੋਗੇ ਕਿੱਦਾਂ, ਏਅਰਪੋਰਟ ਜਿਹੜਾ ਕੀ ਆ ਹੋਟਲ ਲਿਆ, ਕਿਉਂ ਇਹ ਹੋਟਲ ਲਿਆ, ਇਹਦੇ ਲਾਗੇ ਛਾਗੇ ਹੋਰ ਕੀ ਚੱਲਦੀਆਂ, ਹਾਂ ਇਹ ਚੀਜ਼ਾਂ ਪੁੱਛ ਸਕਦੇ ਆ ਤੁਹਾਡੇ ਤੋਂ। ਸੋ ਇਹਨਾਂ ਚੀਜ਼ਾਂ ਦਾ ਜਿਹੜਾ ਖਿਆਲ ਰੱਖਣਾ ਤੁਹਾਨੂੰ ਜ਼ਰੂਰੀ ਹੈਗਾ। ਇਕੱਲੀ ਬੁਕਿੰਗ ਏਜੰਟ ਨੇ ਪੇਪਰ ਤੁਹਾਡੀ ਫਾਈਲ 'ਚ ਪਾ ਕੇ ਦਿੱਤਾ ਨਾ, that is not enough. ਇਹ ਜਿਹੜੀਆਂ ਕਿ ਸਾਰੀਆਂ ਚੀਜ਼ਾਂ ਦਾ ਤੁਹਾਡੇ ਤੋਂ ਜਿਹੜਾ ਕੀ ਹੈ ਜਾਇਜ਼ਾ ਪੁੱਛਿਆ ਜਾਂਦਾ। ਦੂਜੀ ਚੀਜ਼, ਟਿਕਟ ਜਿਹੜੀ ਲੈਣੀ ਆ ਨਾ, ਟਰਾਈ ਕਰੋ, ਮੇਰਾ ਇਹ ਪਰਸਨਲ ਹੈ ਕਿ Direct ਹੀ ਲੈ ਲਓ, ਕਿਉਂਕਿ ਜਦੋਂ ਬੰਦਾ ਪਹਿਲੀ ਵਾਰੀ ਟਰੈਵਲ ਚੱਲਾ, ਹਾਂ ਜੀ ਇਨਡਾਇਰੈਕਟ ਵੀ ਲੈਂਦੇ ਆ, ਸਟੇ ਵੀ ਲੈਂਦੇ ਆ, ਹੁਣ ਮੇਰੇ ਵਰਗਾ ਜਾਵੇ ਚੱਲ ਜਾਵੇ, ਪਰ ਹਾਂ ਹਰ ਚੀਜ਼ ਦਾ ਤੁਹਾਡੇ ਕੋਲ ਤੱਥ ਚਾਹੀਦਾ, ਜਵਾਬ ਚਾਹੀਦਾ ਕਿ ਹਾਂ ਵੀ ਚੱਲੇ ਕਿੱਦਾਂ। ਕਿਉਂਕਿ ਕਈ ਵਾਰੀ ਬੰਦਾ ਅੱਜ ਤੱਕ ਕਦੀ ਟਰੈਵਲ ਨਹੀਂ ਕੀਤਾ ਹੁੰਦਾ, ਪਾਸਪੋਰਟ ਬਿਲਕੁਲ ਉਹਦਾ ਕੋਰਾ ਹੁੰਦਾ, ਹਾਂ ਉਹ ਬੰਦੇ ਨੂੰ ਤਾਂ ਚੈਲੰਜ ਆਊਗਾ ਨਾ ਕਿ ਕਿੱਦਾਂ ਲੈਣਾ। ਤਾਂ ਕਈ ਵਾਰੀ ਸਸਤੀ ਟਿਕਟ ਦਾ ਜਿਹੜਾ ਹਰਜਾਨਾ ਨਾ ਤੁਹਾਨੂੰ ਜਿਹੜਾ ਭੁਗਤਣਾ ਪੈ ਸਕਦਾ। ਸੋ ਇਸ ਚੀਜ਼ ਦਾ ਵੀ ਜਿਹੜਾ ਕਿ ਖਿਆਲ ਨਹੀਂ, ਖਿਆਲ ਜਿਹੜਾ ਕਿ ਵੱਡੇ ਲੈਵਲ ਤੇ ਜੇ ਕਰਨਾ ਵਾ, ਜੇ ਸਟੇ ਵਾਲੀ ਫਲੈਟ ਫਲਾਈਟ ਜਿਹੜੀ ਲੈਣੀ ਵੀ ਆ ਤੇ ਉੱਥੇ ਤੁਹਾਡੀ ਜਿਹੜੀ ਮੈਂ ਤੁਹਾਨੂੰ ਗੱਲਾਂ ਕਰ ਰਿਹਾ ਨਾ, ਇਹ ਹੋਮਵਰਕ ਬੜਾ ਜ਼ਰੂਰੀ ਆ। ਅਗਲੀ ਜਿਹੜੀ ਗੱਲ ਹੈਗੀ ਆ, ਤੁਹਾਡੀ ਟਿਕਟ ਰਿਟਰਨ ਦੀ ਵੀ ਕਨਫਰਮਡ ਚਾਹੀਦੀ ਆ, ਕੋਈ ਕੈਂਸਲੇਸ਼ਨ ਵਾਲੀ ਨਹੀਂ ਚਾਹੀਦੀ ਹੈਗੀ, ਕੋਈ ਡਮੀ ਨਹੀਂ ਚਾਹੀਦੀ ਹੈਗੀ, ਜੈਨੂਅਨ ਕਨਫਰਮਡ ਚਾਹੀਦੀ ਆ। ਹੋਰ ਇੱਕ ਚੀਜ਼ ਮੈਂ ਤੁਹਾਨੂੰ ਇੱਥੇ ਐਡ ਆਨ ਕਰ ਦਵਾਂ, ਕਈ ਬੰਦਿਆਂ ਦੇ ਉੱਤੇ ਪੁੱਛਿਆ ਜਾਂਦਾ ਕਿ ਤੁਹਾਡੀ ਕਨਫਰਮਡ ਆ, ਤੇ ਜੇ ਤੁਸੀਂ ਹੋਟਲ ਬੁਕਿੰਗ ਕਿਤੋਂ ਵੀ ਕਰਵਾ ਰਹੇ ਆ ਨਾ, ਚਾਹੇ ਕਿਸੇ ਪੋਰਟਲ ਤੋਂ ਕਰਵਾ ਰਹੇ ਆ, ਚਾਹੇ ਟਿਕਟ ਵੀ ਕਰਾ ਰਹੇ, ਮੈਂ ਕਹਿੰਦਾ ਬੈਂਕ ਤੋਂ ਸਿੱਧਾ ਚੈੱਕ ਦਿਓ, ਦਵੋ ਜੀ ਐਸ ਟੀ, ਜਿੱਦਾਂ ਜੋ ਕਰਦਾ ਕਰੋ। ਉਹਦੇ ਨਾਲ ਪਤਾ ਕੀ ਹੋਊਗਾ, ਤੁਸੀਂ ਉਹਨੂੰ ਦਿਖਾ ਸਕਦੇ ਜਦੋਂ ਪੁੱਛੇ ਆ ਦੇਖੋ ਜੀ ਮੈਂ ਆਪਣੇ ਅਕਾਊਂਟ 'ਚੋਂ ਪੈਸੇ ਦਿੱਤੇ ਆ, ਮੇਰੇ ਕੋਲ ਇਹਦਾ ਪ੍ਰੂਫ ਹੈਗੇ ਆ ਸਾਡੇ ਮੇਰੇ ਟ੍ਰਾਂਜੈਕਸ਼ਨ ਦੇ। ਸੋ ਮੀਨਸ ਜੈਨੂਅਨ ਹੋਣ ਦੇ ਜਿੰਨੇ ਜ਼ਿਆਦਾ ਪ੍ਰੂਫ ਦਿਓ ਉਨਾ ਜ਼ਿਆਦਾ ਜਿਹੜਾ ਕੀ ਆ ਵਧੀਆ ਹੈਗਾ। ਸੋ ਆਹ ਪ੍ਰੂਫ ਦਾ ਵੀ ਜਿਹੜਾ ਖਿਆਲ ਜ਼ਰੂਰ ਰੱਖਣਾ ਵਾ ਕਿ ਤੁਸੀਂ ਜੇ ਹੋਟਲ ਬੁਕਿੰਗ ਕਰਾਈ ਪੈਸੇ ਕਿੱਥੋਂ ਦਿੱਤੇ ਆ, ਕੈਸ਼ ਨੂੰ ਅਵੋਇਡ ਕਰਦੇ ਹੋਏ ਕਨਫਰਮਡ, ਸਪੈਸ਼ਲੀ ਹੋਟਲ ਬੁਕਿੰਗ ਦੀ ਗੱਲ ਮੈਂ ਜਿਹੜੀ ਕਰ ਰਿਹਾ। ਦੂਜੀ ਆ ਜਾਵਾਂ, ਸਪਾਂਸਰ ਵਾਲੇ ਵੀ ਬੜੇ ਰਡਾਰ ਤੇ ਹੈਗੇ ਆ। ਜਦੋਂ ਆ ਫੇਕ ਸਪਾਂਸਰਾਂ ਲੱਗਦੀਆਂ ਨਾ ਐਡਿਟ ਕਰਕੇ, ਹੁਣ ਜਿੱਦਾਂ ਸਾਡੇ ਕੋਲ ਕਿੰਨੇ ਕੇਸਸ ਚੱਲਦੇ, ਜੇ ਮੈਂ ਹੀ ਇਹੀ ਕੰਮ ਕਰਨਾ, ਸਾਡੇ ਮਾਰਕੀਟ 'ਚ ਬੜਾ ਚੱਲਦਾ, ਵੀਜ਼ਾ ਲੱਗ ਗਿਆ ਤੇ ਜੀ ਇੰਨੇ ਲੱਖ ਦੇ ਦੀ ਸਪਾਂਸਰ ਦੇ, ਇੰਨੇ ਲੱਖ ਐਕਸਟਰਾ ਦੇ ਦੀ ਸਪਾਂਸਰ ਦੇ, ਆ ਬਚ ਲਓ ਜਿੰਨਾ ਬਚਿਆ ਜਾਂਦਾ। ਅਗਲਾ ਤੁਹਾਡੀ ਜ਼ਿੰਦਗੀ ਨਾਲ ਜੂਏ ਖੇਡ ਰਿਹਾ। ਜੇ ਲੰਘ ਗਿਆ ਤਾਂ ਲੰਘ ਗਿਆ, ਜੇ ਫਸ ਗਿਆ ਤਾਂ ਫਸ ਗਿਆ। ਫਸ ਗਿਆ ਤਾਂ ਕਿਉਂ ਤੁਸੀਂ ਫਸ ਗਏ। ਐਂਡ ਆਫ ਦਾ ਡੇ ਜਿਹੜਾ ਫੇਕ ਡਾਕੂਮੈਂਟ, ਕੱਲੇ ਪਾਸਪੋਰਟ ਦੇ ਵੀਜ਼ੇ ਆ ਨਾ, ਇਹ ਕੁਛ ਨਹੀਂ ਹੋਣਾ ਮੁੜ ਕੇ, PR ਵੀ ਨਹੀਂ ਹੋਣੀ, ਮੁੜ ਕੇ ਵਾਪਸ ਆਉਣਾ ਪੈਣਾ ਬਰੰਗੇ ਲਿਫਾਫਿਆਂ ਵਾਂਗੂ। ਸੋ ਬਚੋ ਜਿੰਨਾ ਬਚ ਹੁੰਦਾ। ਇਸ ਲਈ ਮੈਂ ਕਹਿੰਦਾ ਸਹੀ ਡਾਕੂਮੈਂਟ ਨਾਲ ਚੱਲ ਜਾਓ, ਦੇਰੀ ਨਾਲ ਚੱਲ ਜਾਓਗੇ ਨਾ ਹੋ ਸਕਦੀ ਹੈ ਪਹਿਲੀ ਵਾਰੀ, ਕੋਈ ਗੱਲ ਨਹੀਂ, ਦੁਬਾਰਾ ਵੀਜ਼ਾ ਆ ਜਾਊਗਾ, ਲੱਗੇ ਰਹੋ। ਪਰ ਹਾਂ, ਰਸਤੇ ਉੱਦਣ ਬੰਦ ਹੋਣੇ ਆ ਜਿੱਦਣ ਕਿਤੇ ਫੇਕ ਡਾਕੂਮੈਂਟ ਫੜੇ ਗਏ। ਤੇ ਬਿਲਕੁਲ ਇੱਕ ਹੋਰ ਚੀਜ਼ ਦੱਸਣੀ ਚਾਹੂੰਗਾ, ਸਪਾਂਸਰ ਜੇ ਕੋਈ ਤੁਹਾਡੇ ਕੋਲ ਆਉਂਦੀ ਆ, ਪਹਿਲੀ ਗੱਲ ਤਾਂ ਦੂਜੀਆਂ ਤਾਂ ਛੱਡ ਹੀ ਦਿਓ ਨਾ, ਜੇ ਆਉਂਦੀ ਹੈ ਤੇ ਆਪਣੇ ਸਪਾਂਸਰ ਨੂੰ ਕਹੋ, ਭਰਾ ਜੇ ਤੈਨੂੰ ਮੈਂ ਫੋਨ ਕੀਤਾ ਚੱਕ ਲਈਂ, ਉਹਦਾ ਫੋਨ ਨੰਬਰ, ਉਹਦਾ ਐਡਰੈਸ, ਸਭ ਕੁਝ ਤੁਹਾਨੂੰ ਜਿਹੜਾ ਕਿ ਪਤਾ ਹੋਣਾ ਚਾਹੀਦਾ ਜੇ ਤੁਹਾਡੇ ਤੋਂ ਪੁੱਛਿਆ ਜਾਵੇ। ਇੱਕ ਹੋਰ ਇੰਪੋਰਟੈਂਟ ਗੱਲ ਕਹੂੰਗਾ, ਆਪਣੇ ਮੋਬਾਈਲ ਫੋਨ 'ਚ ਚੈਟਿੰਗਾਂ ਨਾ ਹੋਣ, ਭਰਾ ਮੇਰੇ ਲਈ ਕੰਮ ਲੱਭ ਕੇ ਰੱਖੀਂ, ਮੇਰਾ ਕੰਮ ਉੱਥੇ ਹੋਊਗਾ ਤੇ ਮੈਨੂੰ ਦੱਸ ਦੀਂ। ਇਹ ਚੀਜ਼ਾਂ ਵੀ ਦੇਖੀਆਂ ਜਾਂਦੀਆਂ, ਫੋਨ ਫੜੇ ਜਾਂਦੇ ਆ ਜਦੋਂ ਕਿਤੇ ਜ਼ਿਆਦਾ ਇਨਵੈਸਟੀਗੇਸ਼ਨ ਦੇ ਹੋ ਜਾਣ। ਤੇ ਯੈਸ, ਆਹ ਇਹ ਉਹ ਐਕਸਪੀਰੀਅੰਸ ਆ ਜਿਹੜੇ ਏਅਰਪੋਰਟਾਂ ਤੋਂ ਵਾਪਸ ਆਏ ਆ। ਤੇ ਮੈਂ ਤਾਂ ਕਹਿੰਦਾ ਜ਼ਿੰਦਗੀ ਬੜੀ ਛੋਟੀ ਆ, ਆਪ ਗਲਤੀ ਕਰਨਾ ਉਹਨਾਂ ਜਿਹੜਾ ਅਗਲਿਆਂ ਨੇ ਗਲਤੀ ਕੀਤੀ ਉਹ ਆਪਾਂ ਸਿੱਖ ਲਈ ਤੇ ਜੋ ਅੱਜ ਤੁਹਾਡੇ ਨਾਲ ਮੈਂ ਜਿਹੜੀ ਕਿ ਸਾਂਝੀ ਕੀਤੀ ਹੈਗੀ ਆ। ਤੇ ਅੱਜ ਇੱਕ ਹੋਰ ਦੱਸ ਦੇਵਾਂ, ਏਅਰਪੋਰਟ ਤੋਂ ਵਾਪਸ ਆਉਣ ਦਾ ਮਤਲਬ ਪਤਾ ਕੀ ਹੈਗਾ ਵਾ? ਲਗਭਗ ਨਾ ਹੀ ਅਗਲੀ ਵਾਰੀ ਟਰੈਵਲ ਕਰਨਾ। ਹਾਂ, ਚਲੇ ਜਾਂਦੇ ਆ ਬਾਅਦ ਚੋਂ Direct ਲਾਈਨ ਕਰਕੇ, ਕਿਉਂਕਿ ਇਸ ਵੇਲੇ ਜੇ ਏਅਰਲਾਈਨ ਨੇ ਤੁਹਾਨੂੰ ਵਾਪਸ ਭੇਜਿਆ, ਉਹ ਕਈ ਵਾਰੀ ਕੀ ਕਰਦੀ ਹੈ ਵੀ ਟਿਕਟ ਲੈ ਕੇ ਦੁਬਾਰਾ ਆ ਜਾ, ਜਾਂ ਉਹ ਕਹਿ ਦਿੰਦੀ ਆ ਨਾਲ ਦੀ ਨਾਲ ਤੁਹਾਨੂੰ ਐਮਬੈਸੀ ਵੱਲੋਂ Letter ਆ ਜਾਂਦੀ ਹੈ, ਇੰਟਰਵਿਊ ਤੇ ਬੁਲਾਇਆ ਜਾਂਦਾ। ਯੈਸ, ਇਹ ਵੀ ਸੱਚਾਈ ਆ, ਬੁਲਾਇਆ ਗਿਆ ਜੀ ਇੰਟਰਵਿਊ ਤੇ ਵਾਪਸ। ਵੀਜ਼ਾ ਲੈਣਾ ਇੰਨਾ ਸੌਖਾ ਨਹੀਂ ਹੈਗਾ ਦੁਬਾਰਾ ਜੇ ਇੰਟਰਵਿਊ ਤੇ ਆ ਗਏ ਫੇਸ ਟੂ ਫੇਸ। ਸੋ ਕਿਉਂਕਿ ਇੱਕ ਵਾਰੀ ਮੈਂ ਤਾਂ ਕਹੂੰਗਾ ਕਿਸਮਤ ਲੋਟਰੀ ਨਿਕਲ ਸਕਦੀ ਆ, ਬਾਰ-ਬਾਰ ਲੋਟਰੀਆਂ ਨਹੀਂ ਨਿਕਲਦੀਆਂ। ਸੋ ਇਹਨਾਂ ਚੀਜ਼ਾਂ ਦਾ ਬੜਾ ਸੋਚ ਸਮਝ ਕੇ ਖਿਆਲ ਰੱਖਣਾ। ਐਡ ਔਨ ਕਰ ਦੇਵਾਂ, ਜੇ ਤੁਹਾਨੂੰ ਇੰਟਰਵਿਊ ਤੇ ਬੁਲਾਇਆ ਗਿਆ ਜਾਂ ਤੁਹਾਡੇ ਤੇ ਕੋਈ ਡਾਕੂਮੈਂਟ ਮੰਗਿਆ ਗਿਆ, ਭੁੱਲ ਕੇ ਵੀ ਦੇਰੀ ਨਾ ਕਰਿਓ, ਨਾਲ ਦੀ ਨਾਲ ਹੀ ਦੇ ਦਿਓ। ਖਾਸ ਤੌਰ ਤੇ ਜਿਹੜੇ ਏਅਰਪੋਰਟ ਤੋਂ ਵਾਪਸ ਆਉਂਦੇ ਨਾ, ਕਈ ਵਾਰੀ ਇੱਕ ਮੇਰੇ ਤੋਂ ਕਲਾਇੰਟ ਆਇਆ ਪੱਚੀਆਂ ਦਿਨਾਂ ਬਾਅਦ, ਮੈਂ ਕਿਹਾ ਤੁਸੀਂ ਕਰ ਕੀ ਰਹੇ ਆ? ਕਹਿੰਦੇ ਸੋਚ ਰਹੇ ਏਜੰਟ ਕਹਿੰਦੇ ਤੁਹਾਨੂੰ ਕੁਝ ਕੋਈ ਨਹੀਂ, ਜੇ ਮੇਲ ਆਊਗੀ ਦੱਸਾਂਗੇ। ਉਹ ਏਜੰਟ ਦਾ ਕੁਝ ਨਹੀਂ ਜਾਣਾ, ਉਹ ਪਹਿਲੋਂ ਤੁਹਾਡੇ ਤੋਂ ਪੈਸੇ ਲੈ ਚੁੱਕਾ। ਆਪਣੀ ਜੀਸੀ ਕੀ ਤੇ ਚੈੱਕ ਕਰਦੇ ਰਹੋ, ਈਮੇਲ ਆਈਡੀ ਚੈੱਕ ਕਰਦੇ ਰਹੋ ਰਜਿਸਟਰਡ। ਤਕਰੀਬਨ ਜ਼ਿਆਦਾਤਰ ਏਅਰਪੋਰਟ ਤੋਂ ਵਾਪਸ ਆਉਣ ਵਾਲਿਆਂ ਨੂੰ ਇੰਟਰਵਿਊ ਤੇ ਬੁਲਾਇਆ ਜਿਹੜਾ ਕੀ ਆ ਬੁਲਾ ਲਿਆ ਜਾਂਦਾ ਜਿਹੜਾ ਹੈਗਾ। ਸੋ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦਾ ਖਿਆਲ ਜ਼ਰੂਰ ਰੱਖੋ। ਸਖਤੀ ਵਧੀਆ, ਪਰ ਸਖਤੀ ਪਤਾ ਕਿਹਨਾਂ ਵਾਸਤੇ ਆ? ਜਿਨ੍ਹਾਂ ਨੇ ਸ਼ਾਰਟਕਟ ਮਾਰਿਆ, ਜਿਨ੍ਹਾਂ ਨੇ ਸਾਰੇ ਪੇਪਰ ਸਹੀ ਲਾਏ ਆ, ਜਿਹੜੇ ਹੋਮਵਰਕ ਕਰਕੇ ਨਾਰਮਲ ਜਿਹਾ ਜਾ ਰਹੇ ਆ, ਬਹੁਤ ਵਧੀਆ ਜਾ ਰਹੇ ਆ। ਬਾਕੀ ਜਦੋਂ ਵੀ ਤੁਸੀਂ ਫਲਾਈਟ ਕਰਦੇ ਨਾ, ਬੇਫਿਕਰ ਹੋ ਕੇ ਜਾਣਾ, ਟੈਨਸ਼ਨ ਟੂਸ਼ਨ ਨਹੀਂ ਜਾਣਾ ਕਿ ਮੇਰੇ ਤੋਂ ਕੀ ਪੁੱਛਿਆ ਜਾਊਗਾ। ਬਟ ਸਿਰਫ ਇੱਕੋ ਚੀਜ਼ ਆ, ਪਹਿਲਾਂ ਹੀ ਤਿਆਰੀ ਕਰਕੇ ਜਾਣਾ, ਹਰ ਡਾਕੂਮੈਂਟ ਨਾਲ ਲੈ ਕੇ ਜਾਣਾ ਕਿ ਤੁਸੀਂ ਹਰ ਚੀਜ਼ ਦਾ ਜਿਹੜਾ ਕੀ ਉੱਥੇ ਜਾ ਕੇ ਜਵਾਬ ਦੇ ਸਕੋ। ਹੋਰ ਵੀ ਕੋਈ ਡਾਊਟ ਹੈਗਾ ਵਾ, ਤੁਸੀਂ ਸਾਡੇ ਤੋਂ ਫਾਈਲ ਲਵਾਉਣਾ ਚਾਹੁੰਦੇ ਆ ਤੇ ਜਰੂਰ ਸਾਡੇ ਇੱਥੇ ਡਿਸਪਲੇ ਹੁੰਦੇ ਨੰਬਰ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਨੰਬਰ ਤੇ ਕਾਲ ਕਰਕੇ ਵਿਜ਼ਿਟ ਕਰ ਸਕਦੇ ਆ। ਸੋ ਅੱਜ ਮੈਂ ਤੁਹਾਡੇ ਨਾਲ ਇੱਕ ਕਹਿਣਾ ਚਾਹੂੰਗਾ, ਜੇ ਤੁਸੀਂ ਪਿਨੈਕਲ ਤੋਂ ਆਪਣਾ ਪ੍ਰੋਸੈਸ ਕਰਾਉਂਦੇ ਨਾ, ਤਿੰਨ ਚੀਜ਼ਾਂ ਤੁਹਾਡੇ ਨਾਲ ਹੋਣਗੀਆਂ। ਪਹਿਲਾ, ਜਾਂ ਤਾਂ ਵੀਜ਼ਾ ਆਊਗਾ। ਜੇ ਤਾਂ ਵੀਜ਼ਾ ਆ ਗਿਆ, ਤੁਹਾਡੀ ਵੀ ਜ਼ਿੰਦਗੀ ਬਣ ਗਈ, ਸਾਡੇ ਵੀ ਚਾਰ ਪੈਸੇ ਬਣ ਗਏ, ਸਾਡੇ ਵੀ ਜਿਹੜੇ ਕੀ ਐਨ ਵਧੀਆ ਰੁਜ਼ਗਾਰ, ਅੱਗੇ ਵਾਲੀ ਰੈਫਰੈਂਸ ਵੀ ਬਣ ਗਈ।
ਰੱਬ ਨਾ ਕਰੇ ਜੇ ਵੀਜ਼ਾ ਨਹੀਂ ਆਉਂਦਾ ਨਾ, ਸਾਡੇ ਵੱਲੋਂ ਕੋਈ ਵੀ ਫੇਕ ਡਾਕੂਮੈਂਟ ਤੁਹਾਡੀ ਫਾਈਲ 'ਚ ਨਹੀਂ ਲਾਇਆ ਜਾਂਦਾ, ਅੱਗਾ ਨਹੀਂ ਖਰਾਬ ਹੋਣ ਦਿੰਦੇ। ਤੀਜੀ ਚੀਜ਼ ਆ, ਇੱਕ ਰੁਪਈਆ ਵੀ ਆਪਣੀ ਫੀਸ ਨਹੀਂ ਲਈ ਜਾਂਦੀ। ਆਪਣੀ ਫੀਸ ਸਰਕਾਰੀ ਫੀਸ ਆ, ਤੁਸੀਂ ਦੇਣੀ ਆ, ਐਮਬੈਸੀ ਫੀਸ ਨਹੀਂ ਲਈ ਜਾਂਦੀ। ਜੇ ਤੁਹਾਡਾ ਵੀਜ਼ਾ ਨਹੀਂ ਆਉਂਦਾ, ਤੁਹਾਡਾ ਪੈਸਾ ਨਹੀਂ ਖਰਾਬ ਹੋਣ ਦੇਵਾਂਗੇ। ਤੇ ਬਿਲਕੁਲ ਆਪਣੀ ਕਿਸਮਤ ਅਜਮਾਓ ਤੇ ਜ਼ਰੂਰ ਅਜਮਾਉਣੀ ਚਾਹੀਦੀ ਆ। ਆ ਜਿੰਨੀਆਂ ਨਿਊਜ਼ ਆਉਂਦੀਆਂ ਨਾ ਕਿ ਏਅਰਪੋਰਟ ਤੇ, ਇਹਨਾਂ ਨੂੰ ਡਰਨ ਦੀ ਲੋੜ ਨਹੀਂ ਆ। ਸਿਰਫ ਤੇ ਸਿਰਫ ਅਵੇਅਰ ਤੇ ਅਪਡੇਟ ਤਿਆਰੀ ਕਰਨ ਦੀ ਲੋੜ ਆ। ਜਿੱਦਾਂ ਗਰਮੀਆਂ ਆਉਂਦੀਆਂ, ਆਪਾਂ ਏਸੀ ਲਾ ਲਈਦੇ ਨਾ, ਸਿਆਲ ਹੁੰਦਾ ਤੇ ਮੋਟੇ ਕੱਪੜੇ ਪਾ ਲਈਦੇ ਆ। ਸੋ ਤਿਆਰੀ ਕਰਨ ਦੀ ਲੋੜ ਆ, ਅਲਰਟ ਹੋਣ ਦੀ ਲੋੜ ਆ, ਸੱਚ ਦੇ ਰਾਹ ਤੇ ਚੱਲਣ ਦੀ ਲੋੜ ਆ। ਸਿਰੇ ਜਿਹੜੇ ਕੀ ਆ ਜ਼ਰੂਰ ਤੁਸੀਂ ਲੱਗੋਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਬਹੁਤ ਹੀ ਮਹੱਤਵਪੂਰਨ ਟੌਪਿਕ ਸੀ ਔਰ ਉਸੇ ਤਰ੍ਹਾਂ ਮਹੱਤਵਪੂਰਨ ਤੀਰਥ ਜੀ ਨੇ ਜਵਾਬ ਦੇ ਕੇ ਇਸ ਵੀਡੀਓ ਨੂੰ ਬੜਾ ਇੰਪੋਰਟੈਂਟ ਬਣਾ ਦਿੱਤਾ। ਸੋ ਜ਼ਰੂਰ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਔਰ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਤੀਰਥ ਜੀ ਦੇ ਨਾਲ ਨਿੱਜੀ ਤੌਰ ਤੇ ਗੱਲ ਕਰੋ, ਹੋਰ ਜਾਣਕਾਰੀ ਹਾਸਲ ਕਰੋ, ਪੂਰੀ ਕਲੈਰਿਟੀ ਲਓ। ਧੰਨਵਾਦ ਜੀ।